ਸਿੱਖ ਇੰਟਰਨੈਸ਼ਨਲ ਸਕੂਲ ਦਾ ਪਿੰਡ ਫੱਤੇਵਾਲੇ 'ਚੋਂ ਰੱਖਿਆ ਗਿਆ ਨੀਂਹ ਪੱਥਰ। ਜੀ ਹਾਂ, ਅੱਜ ਸ਼੍ਰੀ ਮਾਨ ਸੰਤ ਬਾਬਾ ਸ਼ਿੰਦਰ ਸਿੰਘ ਸਭਰਾਵਾਂ ਵਾਲਿਆਂ ਨੇ ਪਿੰਡ ਫੱਤੇਵਾਲਾ ਵਿਖੇ ਨੇੜੇ ਮੱਲਾਂਵਾਲਾ ਖਾਸ, ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ, ਉੱਥੇ ਅੱਜ ਸਿੱਖ ਇੰਟਰਨੈਸ਼ਨਲ ਸਕੂਲ ਜੋ ਕਿ I C S E board ਵੱਲੋਂ ਮਾਨਤਾ ਪ੍ਰਾਪਤ ਹੋਵੇਗਾ, ਉਸ ਦੀ ਨੀਂਹ ਰੱਖੀ ਗਈ। ਇਸ ਮੌਕੇ ਤੇ ਗਿਆਨੀ ਆਤਮਾ ਸਿੰਘ ਜੀ ਹੈੱਡ ਪ੍ਰਚਾਰਕ ਗੁਰਦੁਆਰਾ ਸ਼ਹੀਦ ਸ਼ਾਮ ਸਿੰਘ ਅਟਾਰੀ, ਬਾਬਾ ਬਲਕਾਰ ਸਿੰਘ ਜੀ ਗੁਰਮਤਿ ਪ੍ਰਚਾਰ ਜਥਾ ਮੱਲਾਂਵਾਲਾ ਖਾਸ, ਬਾਬਾ ਬੋਹੜ ਸਿੰਘ ਜੀ ਮੁੱਖ ਸੇਵਾਦਾਰ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਦੁੱਖ ਨਿਵਾਰਨ ਸਾਹਿਬ ਮੱਲਾਂਵਾਲਾ ਤੇ ਇਲਾਕੇ ਦੇ ਪਤਵੰਤੇ ਸੱਜਣ ਸਹਿਤ ਸਮੂਹ ਪੱਤਰਕਾਰ ਭਾਈਚਾਰਾ ਹਾਜ਼ਰ ਰਿਹਾ। ਇਸ ਮੌਕੇ ਤੇ ਬਾਬਾ ਸ਼ਿੰਦਰ ਸਿੰਘ ਜੀ ਨੇ ਪ੍ਰਬੰਧਕ ਕਮੇਟੀ ਨੇ ਇੱਕ ਲੱਖ ਰੁਪਏ, ਸਰਦਾਰ ਕਾਬਲ ਸਿੰਘ ਕੋਟੀਆ ਆਲੇ ਵਾਲੇ ਨੇ ਪੰਜਾਹ ਹਜ਼ਾਰ ਰੁਪਏ, ਗੁਰਮਤਿ ਪ੍ਰਚਾਰ ਜਥਾ ਮੱਲਾਂਵਾਲਾ ਨੇ ਪੰਜ ਹਜ਼ਾਰ ਇੱਟ ਦੀ ਸੇਵਾ ਅਤੇ ਸਰਦਾਰ ਸਰੂਪ ਸਿੰਘ ਨਾਮਧਾਰੀ ਫੱਤੇਵਾਲਾ ਨੇ ਪੰਜ ਚੁਗਾਠਾਂ ਦੀ ਸੇਵਾ ਦਾ ਯੋਗਦਾਨ ਪਾਇਆ। ਉੱਥੇ ਬਾਕੀ ਸੰਗਤਾਂ ਨੇ ਵੀ ਤਨ ਮਨ ਤੇ ਧਨ ਨਾਲ ਸੇਵਾ ਕਰਨ ਦਾ ਵਿਸ਼ਵਾਸ ਦਿੱਤਾ। ਇਸ ਮੌਕੇ ਤੇ ਸਕੂਲ ਪ੍ਰਬੰਧਕ ਕਮੇਟੀ ਨੇ ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਕੀਤਾ। ਇਲਾਕੇ ਵਿੱਚ ਵੀ ਇਸ ਗੱਲ ਦੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਕਿ ਇਲਾਕੇ ਵਿੱਚ I C S E board ਤੋਂ ਮਾਨਤਾ ਪ੍ਰਾਪਤ ਸਕੂਲ ਖੁੱਲ੍ਹ ਰਿਹਾ ਹੈ, ਜਿਸ ਨਾਲ ਇਲਾਕੇ ਦੇ ਬੱਚਿਆਂ ਦਾ ਹੋਰ ਭਵਿੱਖ ਉਜਵਲ ਹੋਣ ਦੀ ਸੰਭਾਵਨਾ ਹੈ। ਦੇਖੋ ਪੂਰੀ ਰਿਪੋਰਟ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਨੀਂਹ ਪੱਥਰ ਰੱਖਿਆ, ਕਿਹੜੇ ਸਕੂਲ ਦਾ, ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਬਾ ਸ਼ਾਮ ਸਿੰਘ ਜੀ ਸਿੱਖ ਇੰਟਰਨੈਸ਼ਨਲ I C S E ਜੋ ਫੱਤੇਵਾਲਾ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਇਸ ਸਕੂਲ ਦੀ ਨੀਂਹ ਸਤਿਕਾਰਯੋਗ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਸ਼ਿੰਦਰ ਸਿੰਘ ਜੀ ਨੇ, ਸਰਦਾਰ ਸੁਖਵਿੰਦਰ ਸਿੰਘ ਜੀ ਜ਼ਿਲ੍ਹਾ ਸਿੱਖਿਆ ਅਫਸਰ ਫਿਰੋਜ਼ਪੁਰ, ਸਰਦਾਰ ਲਖਬੀਰ ਸਿੰਘ ਜੀ, ਤਿੰਨਾਂ ਨੂੰ ਮਹਾਰਾਜ ਜੀਆਂ ਨੇ ਸੇਵਾ ਦਿੱਤੀ ਹੈ। ਇਸ ਸਕੂਲ ਦੀ ਇਸ ਇਲਾਕੇ ਵਿੱਚ ਬੜੀ ਜ਼ਰੂਰਤ ਸੀ, ਜੋ ਇਹ ਮੇਰੇ ਵੀਰ ਪੂਰੀ ਕਰਨ ਜਾ ਰਹੇ ਨੇ। ਸਤਿਗੁਰੂ ਮਿਹਰ ਕਰਨ, ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਜਲਦੀ ਬਿਲਡਿੰਗ ਤਿਆਰ ਹੋਵੇ। ਇਲਾਕੇ ਨੂੰ ਬੜੇ ਪਿਆਰ ਸਹਿਤ ਮਹਾਂਪੁਰਸ਼ਾਂ ਵੱਲੋਂ, ਮਹਾਂਪੁਰਸ਼ਾਂ ਦੇ ਸੇਵਾਦਾਰਾਂ ਵੱਲੋਂ ਬੇਨਤੀ ਕਿ ਆਪਣੇ ਬੱਚਿਆਂ ਨੂੰ ਵੱਧ ਚੜ੍ਹ ਕੇ ਇਸ ਸਕੂਲ ਦੇ ਵਿੱਚ ਦਾਖਲ ਕਰਵਾ ਕੇ ਉੱਚੀ ਵਿੱਦਿਆ ਦੇ ਕੇ ਚੰਗੇ ਪੈਗਾਮ ਤੇ ਪਹੁੰਚਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਇਲਾਕਾ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਪਿੰਡ ਫੱਤੇਵਾਲਾ, ਜੋ ਮੱਲਾਂ ਵਾਲੇ ਦੇ ਕੋਲ ਹੈ, ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਸਰਦਾਰ ਲਖਬੀਰ ਸਿੰਘ ਜੀ ਜੋ ਪਹਿਲਾਂ ਹੀ ਸਕੂਲ 'ਚ ਆ ਰਹੇ ਸਨ, ਬਾਬਾ ਸ਼ਾਮ ਸਿੰਘ ਸਕੂਲ, ਇੱਕ ਹੋਰ ਨਵਾਂ ਸਕੂਲ ਸਿੱਖ ਇੰਟਰਨੈਸ਼ਨਲ ਐਸ ਈ ਬੋਰਡ, ਜਿਹਦੀ ਲੋੜ ਸੀ, ਜੇ ਬੋਰਡ ਦੀ ਸ਼ੁਰੂਆਤ ਕੀਤੀ ਗਈ ਹੈ। ਅਸੀਂ ਇਸ ਸਟਾਫ ਨੂੰ ਵਧਾਈ ਵੀ ਦਿੰਦੇ ਹਾਂ ਅਤੇ ਨਾਲ ਨਾਲ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਹੈ ਉਹ ਸਿੱਖੀ ਸਿਧਾਂਤਾਂ 'ਤੇ ਚੱਲਣ, ਚੰਗੀਆਂ ਆਦਤਾਂ ਧਾਰਨੀ ਬਣਨ, ਗੁਰਸਿੱਖ ਬਣਨ ਤੇ ਨਾਲ ਵਧੀਆ ਵਿੱਦਿਆ ਲੈ ਕੇ ਉੱਚੇ ਅਹੁਦਿਆਂ 'ਤੇ ਪਹੁੰਚਣ, ਵਕੀਲ ਬਣਨ, ਡਾਕਟਰ ਬਣਨ, ਤੇ ਅੱਜ ਲੋੜ ਹੈ ਕਿ ਅਸੀਂ ਆਪਣੇ ਬੱਚੇ ਇਹੋ ਜਿਹੇ ਸਕੂਲਾਂ 'ਚ ਪਾਈਏ ਤਾਂ ਜੋ ਸਾਡੇ ਸਿੱਖੀ ਸਿਧਾਂਤ ਵੀ ਬਚ ਸਕਣ ਤੇ ਸਾਡੇ ਬੱਚੇ ਜਿਹੜੇ ਹੈ ਵੱਧ ਤੋਂ ਵੱਧ ਵਿੱਦਿਆ ਪ੍ਰਾਪਤ ਕਰਕੇ ਉੱਚੇ ਉੱਚੇ ਅਹੁਦਿਆਂ 'ਤੇ ਪਹੁੰਚ ਕੇ ਡਾਕਟਰ, ਵਕੀਲ, ਜੱਜ ਬਣ ਕੇ ਤੇ ਇੱਕ ਬਹੁਤ ਵਧੀਆ ਜਿਹੜਾ ਹੈ ਉਹ ਸਮਾਜ ਦੀ ਸੇਵਾ ਕਰ ਸਕਣ ਔਰ ਲੋਕਾਈ ਦੀ ਸੇਵਾ ਕਰ ਸਕਣ। ਬਸ ਅੱਜ ਇਹੀ ਬੇਨਤੀ ਹੈ ਕਿ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਬਹੁਤ ਸੋਹਣਾ ਉਪਰਾਲਾ ਹੋਇਆ ਹੈ। ਇਹੋ ਜਿਹੇ ਉਪਰਾਲੇ ਜਿਹੜੇ ਹੈ ਉਰੇ ਪੂਰੇ ਪੰਜਾਬ 'ਚ ਹੋਣੇ ਚਾਹੀਦੇ ਹੈ। ਅਸੀਂ ਹਰ ਇੱਕ ਗੱਲ ਸੋਚਦੇ ਹਾਂ ਕਿ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ ਜੀ, ਬੱਚੇ ਉੱਧਰ ਜਾ ਰਹੇ ਜੀ, ਇੱਧਰ ਜਾ ਰਹੇ ਜੀ। ਜੇ ਕੋਈ ਉਪਰਾਲੇ ਕਰ ਰਿਹਾ ਨੌਜਵਾਨ ਸਿੱਖ ਸਾਡਾ, ਅਸੀਂ ਉਹਦਾ ਸਾਥ ਦਈਏ। ਸਾਡਾ ਇਤਿਹਾਸ ਵੇਖੋ, ਬੇਸ਼ੱਕ ਸਾਨੂੰ ਲਾਲਚ ਦਿੱਤੇ ਗਏ, ਸਾਨੂੰ ਲੋਭ ਦਿੱਤੇ ਗਏ, ਸਾਨੂੰ ਡਰ ਦਿੱਤੇ ਗਏ। ਅਸੀਂ ਜਿਹੜੇ ਸਿੱਖੀ ਸਿਧਾਂਤ, ਸਿੱਖੀ ਨੂੰ ਇੱਕ ਨੰਬਰ 'ਤੇ ਰੱਖਿਆ, ਬਾਕੀ ਗੱਲਾਂ ਦੋ ਨੰਬਰ 'ਤੇ ਸੀਗੀਆਂ। ਤੇ ਸਾਡੇ ਫਰਜ਼ ਬਣਦੇ ਹੈ, ਅਸੀਂ ਚਾਹੁੰਦੇ ਹਾਂ ਜੇ ਪੰਜਾਬ ਸਿੱਖੀ ਦੀ ਗੱਲ ਹੋਵੇ, ਸਿੱਖੀ ਦੀ ਪ੍ਰਚਾਰ ਦੀ ਗੱਲ ਹੋਵੇ, ਤੇ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਸਕੂਲਾਂ 'ਚ ਪਾਈਏ ਤਾਂ ਜੋ ਸਾਡੀ ਆਉਣ ਵਾਲੀ ਜਿਹੜੀ ਪਨੀਰੀ ਹੈ ਉਹ ਸਿੱਖ ਸਿਧਾਂਤਾਂ 'ਤੇ ਚੱਲ ਕੇ ਤੇ ਪੂਰੇ ਸਮਾਜ ਦੀ, ਪੂਰੀ ਲੋਕਾਈ ਦੀ ਸੇਵਾ ਕਰ ਸਕੇ, ਧਰਮ ਦੀ ਕਿਰਤ ਕਰੇ, ਨਾਮ ਜਪੇ ਤੇ ਵੰਡ ਛਕੇ। ਇਹ ਸਾਂਝਾ ਸਿਧਾਂਤ ਹੈ ਪੂਰੀ ਲੋਕਾਈ ਦਾ। ਤੇ ਜਿਹੜਾ ਗੁਰੂ ਨਾਨਕ ਦਾ ਘਰ ਹੈ, ਇਹ ਹੈ ਹੀ ਸਭੇ ਸਾਂਝੀ ਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ। ਇਹ ਉਹ ਸਿਧਾਂਤ ਨੇ ਜਿਹਦੇ ਨਾਲ ਸਾਰੇ, ਇਹਦੇ 'ਚ ਕੋਈ ਜਾਤ ਪਾਤ ਨਹੀਂ, ਊਚ ਨੀਚ ਨਹੀਂ ਹੈ, ਸਭ ਨੂੰ ਬਰਾਬਰਤਾ ਦਿੰਦਾ ਸਿੱਖ ਧਰਮ। ਤੇ ਸਾਡਾ ਹੀ ਫਰਜ਼ ਬਣਦਾ ਹੈ, ਅੱਜ ਇੱਥੇ ਸਕੂਲ ਖੋਲ੍ਹਿਆ ਖੋਲ੍ਹਿਆ ਗਿਆ ਹੈ ਤੇ ਅਸੀਂ ਇਲਾਕੇ ਵਿੱਚ ਵੀ ਤੇ ਇਲਾਕੇ ਤੋਂ ਬਾਹਰ ਵੀ ਆਪਣੇ ਬੱਚਿਆਂ ਨੂੰ, ਦੂਰੋਂ ਦੂਰੋਂ ਬੱਚਿਆਂ ਨੂੰ ਸਕੂਲ 'ਚ ਆਪਣੇ ਵਿੱਦਿਆ ਦਈਏ ਤਾਂ ਜੋ ਬੱਚੇ ਸਾਡੇ ਜਿਹੜੇ ਹੈ ਉਹ ਧਾਰਮਿਕ ਤੇ ਦੁਨਿਆਵੀ ਵਿੱਦਿਆ ਪ੍ਰਾਪਤ ਕਰ ਸਕਣ। ਇਹ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।